ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਾਤੜਾਂ ਸ਼ਹਿਰ ਦੇ ਵਿੱਚ ਪਹੁੰਚੇ ਸੀ, ਤੁਹਾਨੂੰ ਬਹੁਤ ਵਧੀਆ ਨਵੀਆਂ ਚੀਜ਼ਾਂ ਦਿਖਾ ਰਹੇ ਹਾਂ ਤੇ ਰੇਟ ਬਹੁਤ ਸੋਹਣੇ ਹੋਣ ਵਾਲੇ ਨੇ ਦੋਸਤੋ। ਲੋਹੜੀ ਦੇ ਉੱਪਰ ਬਹੁਤ ਵੱਡਾ ਧਮਾਕਾ ਕੀਤਾ। ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ ਵੀਰ ਜੀ, ਦੱਸਿਓ ਇਹਦੇ ਬਾਰੇ ਵੀ।
ਇਹ ਆ ਗਿਆ ਜੀ ਆਪਣਾ ਚਾਫ ਕਟਰ ਜੀ।
ਜੀ।
ਮਤਲਬ ਘੱਟ ਜਗ੍ਹਾ ਰੋਕਦਾ ਜਮੀ।
ਜੀ।
ਨਾਰਮਲ ਜੀ।
ਜੀ।
ਤੇ ਇਹਦੇ ਵਿੱਚ ਆ ਜਾਂਦੀਆਂ ਨੇ ਛੁਰੀਆਂ ਜੀ, ਜਿਵੇਂ ਆਪਾਂ ਕਹਿ ਦਿੰਦੇ ਜੀ।
ਜੀ।
ਇਹਨਾਂ ਨੂੰ ਕੋਈ ਲਵਾਉਣ ਦੀ ਲੋੜ ਨਹੀਂ ਜੀ, ਆਟੋਮੈਟਿਕ ਤਿੱਖੀਆਂ ਹੁੰਦੀਆਂ ਨੇ ਜੀ।
ਜੀ। ਜੀ।
ਤੇ ਜੂਸੀ ਬੈਰਿੰਗ ਲੱਗੇ ਨੇ ਜੀ।
ਓਕੇ।
ਹੈਵੀ ਡਿਊਟੀ ਹੈ ਜੀ, ਮੰਨ ਕੇ ਚਲੋ ਇਹਦੀ 15-16 ਕੁਇੰਟਲ ਦੀ ਕਪੈਸਿਟੀ ਹੈ ਇੱਕ ਘੰਟੇ ਦੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਇੱਧਰ ਵਾਲੀਆਂ ਇਹ ਵੱਡੀਆਂ ਨੇ?
ਹਾਂਜੀ ਹਾਂ, ਇਹਦੇ ਵਿੱਚ ਅਲੱਗ-ਅਲੱਗ ਮਾਡਲ ਆ ਜਾਂਦੇ ਨੇ ਜੀ, ਤਿੰਨ ਚਾਰ ਮਾਡਲ ਆਉਂਦੇ ਨੇ ਜੀ।
ਓਕੇ।
ਤੇ M1, M2, M3 ਜੀ, ਚਾਰ ਬਲੇਡ 'ਚ ਆ ਜਾਂਦੀ ਹੈ, ਤਿੰਨ ਰੂਲੇ ਦੇ ਵਿੱਚ ਆ ਜਾਂਦੀ ਹੈ, ਦੋ ਰੂਲੇ ਦੇ ਵਿੱਚ ਆ ਜਾਂਦੀ ਹੈ ਜੀ।
ਜੀ ਵੀਰੇ।
ਹਾਂਜੀ ਹਾਂ, ਉਦੋਂ ਬਾਅਦ ਇਹ ਚੱਕੀ ਆ ਜਾਂਦੀ ਹੈ ਜੀ, ਪਲਵਲਾਈਜ਼ਰ ਜੀ।
ਆਹ ਕੀ ਸਿਸਟਮ ਆ ਜੀ? ਅੱਛਾ।
ਇਹ 'ਚ ਆਪਾਂ ਹਲਦੀ, ਮਿਰਚ, ਮਸਾਲਾ, ਆਟਾ, ਦਾਣਾ ਜੋ ਮਰਜ਼ੀ ਕੱਢ ਸਕਦੇ ਹਾਂ ਜੀ, ਉੱਤੋਂ ਦੀ ਪੈਂਦਾ ਜੀ ਇਹਦੇ।
ਅੱਛਾ, ਇਹ ਚੀਜ਼।
ਕਰਦੇ ਹਾਂ ਜੀ।
ਜੀ ਵੀਰੇ।
ਹਾਂਜੀ ਹਾਂਜੀ, ਇਹ ਤੋਂ ਛੋਟਾ ਮਾਡਲ ਆ ਜਾਂਦਾ ਜੀ।
ਓਕੇ ਵੀਰੇ।
ਹਾਂਜੀ ਹਾਂ, ਇਹ 1.5 HP 'ਚ ਆ ਜਾਂਦੀ ਹੈ, ਵਿੱਚੇ ਮੋਟਰ ਹੁੰਦੀ ਆ, 1 ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਜੀ। ਜੀ। ਇਧਰੋਂ ਇਹ ਵਾਲੀ ਟੋਕੇ ਵਾਲੀ ਮਸ਼ੀਨ ਆ?
ਹਾਂਜੀ ਹਾਂ, ਇਹ ਟੋਕਾ ਮਸ਼ੀਨ ਆ ਗਈ ਜੀ। ਇਹ 'ਚ 11 ਬੈਰਿੰਗ ਨੇ ਜੀ, 5 ਸਾਲ ਦੀ ਟੋਕੇ ਦੀ ਗਾਰੰਟੀ ਹੈ ਜੀ, ਬੈਰਿੰਗਾਂ ਦੀ, ਗਰਾਰੀਆਂ ਦੀ ਜੀ।
ਜੀ। ਜੀ। ਜੀ ਵੀਰੇ।
ਹਾਂਜੀ ਹਾਂ, ਤੇ ਉਧਰ ਸਿਸਟਮ।
ਤੇ ਹਾਂਜੀ ਵੀਰੇ, ਇਹਨਾਂ ਬਾਰੇ ਵੀ ਦੱਸਿਓ ਜੀ।
ਇਹ ਆਪਣਾ ਜੀ ਜਮਾਂ ਵੱਡੀ ਚੱਕੀ ਹੁੰਦੀ ਹੈ ਜੀ, ਉਦਾਂ ਹੀ ਛੋਟੇ ਮਾਡਲ ਬਣ ਗਏ ਜੀ।
ਜੀ।
ਪੱਥਰ ਹੁੰਦਾ ਇਹਦੇ ਵਿੱਚ।
ਓਕੇ।
ਹਾਂਜੀ ਹਾਂ, ਜਿੰਨਾ ਮਰਜ਼ੀ ਕੰਮ ਲੈ ਸਕਦੇ ਹਾਂ ਆਪਾਂ, ਦਾਣੇ ਦਾ ਲੈ ਸਕਦੇ ਹਾਂ, ਆਟੇ ਦਾ ਲੈ ਸਕਦੇ ਹਾਂ, ਜਿਵੇਂ ਮੱਝਾਂ ਮੁੱਝਾਂ ਜ਼ਿਆਦਾ ਨੇ ਜੀ, ਉਦੋਂ ਥੋੜ੍ਹਾ ਵੱਡਾ ਮਾਡਲ ਆ ਜਾਂਦਾ ਜੀ।
ਜੀ ਵੀਰੇ। ਓਕੇ। ਜੀ ਵੀਰੇ।
ਹਾਂਜੀ ਹਾਂ, ਮੋਟਰ ਲੈ ਸਕਦੇ ਹੋ, ਮਤਲਬ ਬਹੁਤ ਘੱਟ ਰੇਟਾਂ 'ਚ ਆਪਣੇ ਲਵੇ ਸਮਾਨ ਮਿਲਦਾ ਜੀ।
ਜੀ। ਅੱਛਾ, ਮੋਟਰਾਂ ਵੀ ਆਪਣੇ ਕੋਲ।
ਹਾਂਜੀ ਹਾਂ,
ਠੀਕ ਆ ਵੀਰੇ। ਬਾਕੀ ਦੋਸਤੋ, ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ। ਹਾਂਜੀ ਵੀਰ ਜੀ, ਇਹਦੇ ਬਾਰੇ ਵੀ ਦੱਸਿਓ ਮਾੜਾ ਜਿਹਾ।
ਇਹ ਆ ਗਿਆ ਜੀ ਆਪਣਾ ਚਾਫ ਕਟਰ ਆ ਜਾਂਦਾ ਜੀ।
ਜੀ।
ਇਹਦੇ ਮਤਲਬ ਛੁਰੀਆਂ ਹੁੰਦੀਆਂ ਨੇ, ਉਹਨਾਂ ਨੂੰ ਕੋਈ ਬਦਲਣ ਦੀ ਲੋੜ ਨਹੀਂ ਹੈਗੀ।
ਜੀ ਵੀਰੇ।
ਜੇ ਦੋ ਤਿੰਨ ਮੱਝਾਂ ਨੇ ਮੰਨ ਕੇ ਚਲੋ ਵੀ 7-8 ਸਾਲ ਕੱਢ ਜਾਂਦੀਆਂ ਨੇ, ਤੇ ਥੋੜ੍ਹੀ ਜਗ੍ਹਾ ਘੇਰਦੀ ਹੈ ਜੀ, ਨਾ ਬਲੇਡ ਲਾਉਣ ਦੀ ਲੋੜ, ਜੂਸੀ ਬੈਰਿੰਗ ਹੁੰਦੇ ਨੇ ਇਹਦੇ ਵਿੱਚ ਜੀ।
ਜੀ। ਜੀ ਵੀਰੇ। ਬਿਲਕੁਲ। ਜੀ ਵੀਰੇ।
ਹਾਂਜੀ ਹਾਂ।
ਤੇ ਇਸ ਤੋਂ ਬਾਅਦ ਆ ਵੱਡੀਆਂ ਆ ਗਈਆਂ ਹਨਾ ਜੀ?
ਹਾਂਜੀ, ਇਹ ਆਪਣਾ ਵੱਡਾ ਟੋਕਾ ਆ ਗਿਆ ਜੀ, ਚਾਦਰ ਲੱਗੀ ਹੈ ਜੀ ਜਿਸ ਦੀ, ਟੋਕਾ ਬਾਹਰ ਕੱਢੂਗੀ ਜੀ।
ਜੀ ਵੀਰੇ। ਜੀ। ਓਕੇ।
ਹਾਂਜੀ ਹਾਂ।
ਤੇ ਇਹਨਾਂ ਦੇ ਰੇਟ ਰੂਟ ਮਾਰਕੀਟ ਨਾਲੋਂ ਡਾਊਨ ਹੋਣਗੇ ਵੀਰ ਜੀ ਤੁਹਾਡੇ?
ਹਾਂਜੀ ਹਾਂ, ਕੁਆਲਿਟੀ ਬਹੁਤ ਟੌਪ ਦੀ ਹੋਊਗੀ ਜੀ, ਆਪਣੀ ਗਾਰੰਟੀ ਵੀ ਹੋਊਗੀ ਜੀ।
ਜੀ।
ਟੋਕਾ ਨਾ ਪਸੰਦ ਆਵੇ, ਦਿੱਕਤ ਪਰੇਸ਼ਾਨੀ ਆਵੇ, ਆਪਣਾ ਬਦਲ ਸਕਦੇ ਹਾਂ ਜਾਂ ਚੇਂਜ ਕਰ ਸਕਦੇ ਹਾਂ ਜੀ।
ਜੀ, ਰੇਟ ਅੰਦਾਜ਼ਾ ਜਿਹਾ ਕਿੱਥੇ ਤੱਕ ਹੋਊਗਾ ਜੀ?
ਰੇਟ ਮੰਨ ਕੇ ਚਲੋ ਚਾਪ ਕਟਰ ਹੋ ਜਾਂਦਾ ਕੋਈ 11,000 ਤੋਂ ਸਟਾਰਟ ਜੀ।
ਜੀ ਵੀਰੇ।
ਇਹ ਮਾਡਲ ਆਪਣਾ 16,000 ਤੋਂ ਸਟਾਰਟ ਹੋ ਜਾਂਦਾ ਗੇਅਰ ਵਾਲਾ ਜੀ।
ਜੀ।
ਸਮਾਨ ਨਾਲ ਹੋਊਗਾ ਜੀ, ਸਟੈਂਡ, ਬੈਲਟ।
ਓਕੇ।
ਹਾਂਜੀ।
ਲੈ ਵੀ ਦੋਸਤੋ, ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ, ਟੈਗ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਰੇਟ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਾਈ ਜੀ ਦੱਸਿਓ ਆਹ ਪ੍ਰੋਜੈਕਟ ਕੀ ਆਈਟਮ ਆ ਜੀ, ਇਹਦੇ ਬਾਰੇ ਦੱਸਿਓ।
ਵੀਰ ਜੀ, ਇਹ ਆਪਣਾ ਹੋ ਗਿਆ ਗੋਹਾ ਸਿੱਟਣ ਵਾਸਤੇ ਆ ਸਿਸਟਮ ਜੀ, ਰੇਹੜੀ ਕਹਿ ਲਈਏ ਜਾਂ ਹੋਰ ਵੀ ਕੋਈ ਵੀ ਆਪਾਂ ਕੰਮ ਲੈ ਸਕਦੇ ਹਾਂ ਇਹਦੇ ਉੱਤੋਂ।
ਅੱਛਾ ਅੱਛਾ ਜੀ,
ਇਹਦੇ ਇੱਧਰ ਦੀ ਆਪਣਾ ਪਾ ਸਕਦੇ ਹਾਂ ਜੀ। ਠੀਕ, ਹਾਂ ਜੀ ਹਾਂ, ਇੱਧਰੋਂ ਇਹਦਾ ਢੱਕਣ ਖੁੱਲ ਜਾਂਦਾ ਜੀ ਪਿੱਛੋਂ।
ਅੱਛਾ, ਉਰੇ ਦੀ ਗੋਹਾ ਪਾ ਸਕਦੇ ਆ।
ਢੱਕਣ ਖੋਲ ਕੇ ਇਹ ਢੱਕਣ ਇਦਾਂ ਖੁੱਲ ਜਾਂਦਾ ਜੀ ਤੇ ਆਪਣਾ ਇਦਾਂ ਚੱਕਿਆ ਜਾਂਦਾ ਜੀ।
ਓਕੇ, ਦਿਖਾਇਓ ਮਾੜਾ ਜਿਹਾ ਖੋਲ ਕੇ ਕਿੱਥੋਂ ਖੁੱਲੂਗਾ। ਅੱਛਾ ਉਰੋਂ, ਠੀਕ ਆ ਜੀ। ਓਕੇ ਸਰ।
ਇਹ ਦੇਖੋ ਜੀ।
ਅੱਛਾ, ਇਧਰੋਂ ਐਵੇਂ ਚੱਕਿਆ ਜਾਂਦਾ, ਠੀਕ ਆ ਜੀ।
ਹਾਂ ਜੀ ਹਾਂ, ਇਹ ਤੋਂ ਬਾਅਦ ਇਹਨੂੰ ਆਪਾਂ ਇਦਾਂ ਚੱਕ ਸਕਦੇ ਹਾਂ।
ਓਕੇ, ਬਹੁਤ ਸੌਖਾ ਕੰਮ ਕਰਤਾ ਜ਼ਿਮੀਂਦਾਰਾਂ ਵਾਸਤੇ ਵੀ ਬੀਬੀਆਂ ਦਾ ਕੰਮ ਹੀ ਮੁਕਾਤਾ ਜੀ।
ਹਾਂ ਜੀ ਹਾਂ ਜੀ ਹਾਂ ਜੀ ਹਾਂ। ਇਹ ਤਾਂ
ਹਾਂ,
ਬੀਬੀਆਂ ਦਾ ਕੰਮ ਜਮੀ ਮੁਕਾਤਾ ਜੀ। 10-15 ਮੱਝਾਂ ਦਾ ਗੋਹਾ ਆਰਾਮ ਨਾਲ ਪੈ ਜਾਂਦਾ, ਖੇਤ ਜਿਵੇਂ ਮਰਜ਼ੀ ਸਿੱਟ ਸਕਦੇ ਆ ਜੀ। ਹੈਵੀ ਡਿਊਟੀ ਆ, ਨਵੇਂ ਟਾਇਰ ਨੇ ਜੀ।
ਅੱਛਾ ਜੀ, ਇਹਦੀ ਰੇਂਜ ਕੀ ਹੈ ਵੀਰੇ, ਰੇਟ ਕਿੰਨਾ ਕੁ ਰੱਖਿਆ ਜੀ?
ਹਾਂ ਜੀ ਹਾਂ। ਰੇਂਜ ਇਹ ਪੈ ਜਾਂਦਾ ਜੀ 14,500 ਦਾ ਜੀ।
14,500 ਦਾ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਫੇਰ?
ਉਹਨਾਂ ਦਾ ਮਾਨ ਤਾਨ ਜ਼ਰੂਰ ਕਰ ਦਾਂਗੇ ਜੀ।
ਓਕੇ ਵੀਰੇ, ਤੇ ਇਧਰੋਂ ਆ ਇਹਦੇ ਬਾਰੇ ਵੀ ਦੱਸ ਦਿਓ।
ਹਾਂ ਜੀ। ਇਹ ਆਪਣੀ ਆ ਗਈ ਜੀ ਪੌੜੀ ਆ ਗਈ ਜੀ।
ਅੱਛਾ ਜੀ,
ਇਹ ਘੋੜੀ ਹੈ ਜੀ, ਘੋੜੀ ਦਾ ਕੰਮ ਵੀ ਦਿੰਦੀ ਆ ਤੇ ਲੰਬੀ ਵੀ ਹੋ ਜਾਂਦੀ ਹੈ 12 ਫੁੱਟ ਦੀ ਜੀ।
ਅੱਛਾ, ਮਤਲਬ ਐਂ ਖੁੱਲ ਕੇ ਉੱਪਰ ਨੂੰ ਹੋ ਜਾਂਦੀ ਆ।
ਹਾਂ ਜੀ, ਓਪਨ ਹੋ ਜਾਂਦੀ ਹੈ, ਉੱਪਰ ਨੂੰ ਹੋ ਜਾਂਦੀ ਹੈ ਜੀ।
ਠੀਕ ਹੈ, ਇਹਦਾ ਕੀ ਪ੍ਰਾਈਸ ਹੈ ਜੀ?
ਇਹ ਪੈ ਜਾਂਦੀ ਹੈ ਆਪਣੀ ਕੋਈ 2100 ਦੀ ਜੀ।
2100 ਰੁਪਏ ਦੀ, ਠੀਕ ਆ ਜੀ। ਇਧਰੋਂ ਆਹ ਟਾਲਾ ਆ ਗਿਆ ਜੀ, ਹਨਾ
ਹਾਂ ਜੀ ਹਾਂ। ਹਾਂ ਜੀ ਹਾਂ, ਇਹ ਰੇਹੜੀ ਆ ਗਈ ਜੀ, ਹੈਵੀ ਡਿਊਟੀ ਬਹੁਤ, ਜਿਸ ਦੀ ਚਾਦਰ ਲੱਗੀ ਹੈ ਜੀ, ਮਤਲਬ ਬਹੁਤ ਹੀ ਹੈਵੀ 'ਚ ਬਣੀ ਹੋਈ ਹੈ ਜੀ।
ਜੀ। ਇਹਦਾ ਰੇਟ ਰੂਟ ਕੀ ਰੱਖਿਆ ਜੀ?
ਰੇਟ ਇਹਦਾ ਪੈ ਜਾਂਦਾ ਜੀ 21,000 ਰੁਪਏ ਜੀ।
ਅੱਛਾ, ਕੋਈ ਡਿਸਕਾਊਂਟ ਵੀਰੇ?
ਬਾਕੀ ਹਾਂ ਜੀ, ਬਾਕੀ ਮੌਕੇ ਤੇ ਕਰ ਦਾਂਗੇ ਜੀ ਡਿਸਕਾਊਂਟ।
ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ, ਹਨਾ।
ਹਾਂ ਜੀ ਹਾਂ ਜੀ।
ਓਕੇ, ਤੇ ਇਧਰੋਂ।
ਆ ਜਾਓ ਅੰਦਰ ਆਓ।